ਭਾਜੀ, ਕੀ ਨਾਮ ਹੈ ਤੇ ਕਿਹੜਾ ਪਿੰਡ? ਬਸ ਛੱਡ ਦੋ ਸਾਹਮਣੇ। ਕੀ ਨਾਮ ਹੈ ਭਾਜੀ, ਕਿਹੜਾ ਪਿੰਡ?
ਮੇਰਾ ਪਿੰਡ ਪੋਨਾ ਜੀ।
ਭਾਜੀ, ਤੇ ਰਾਜਵੀਰ ਜਵੰਦਾ ਇੱਥੇ ਪਿੰਡ ਦਾ ਰਹਿਣ ਵਾਲਾ?
ਇਸੇ ਪਿੰਡ ਦਾ ਜੀ।
ਤੇ ਕਦੋਂ ਪਤਾ ਲੱਗਿਆ ਪਿੰਡ ਦੇ ਵਿੱਚ ਮੰਦਭਾਗੀ ਖਬਰ ਬਾਰੇ?
ਸਾਡੇ ਮਹਾਰਾਜ ਪ੍ਰਕਾਸ਼ ਕਰਾਇਆ ਹੋਇਆ ਸੀਗਾ ਜੀ, ਉਸ ਟਾਈਮ ਸਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਨਹੀਂ ਹੈ।
ਤੇ ਕੌਣ ਕੌਣ ਪਰਿਵਾਰ ਦੇ ਵਿੱਚ ਇੱਥੇ ਰਹਿੰਦਾ?
ਹਜੇ ਤਾਂ ਜੀ ਇਹਦੇ ਮੰਮੀ ਆ ਤੇ ਸਿਸਟਰ ਸੀ, ਉਹ ਚੰਡੀਗੜ੍ਹ ਹੀ ਸੀਗੇ, ਮਿਸਿਸ ਸੀ, ਉਹ ਸਾਰੇ ਚੰਡੀਗੜ੍ਹ ਹੀ ਸੀਗੇ।
ਮਦਰ ਇੱਥੇ ਰਹਿੰਦੇ ਆ?
ਮਦਰ ਇੱਥੇ ਰਹਿੰਦੇ ਸੀਗੇ, ਹੁਣ ਫਿਲਹਾਲ ਜੋ ਸੱਟ ਲੱਗੀ ਆ ਉਦੋਂ ਉਸ ਟਾਈਮ ਉਹ ਚੰਡੀਗੜ੍ਹ ਹੀ ਆ।
ਚੰਡੀਗੜ੍ਹ ਚਲੇ ਗਏ।
ਹਾਂਜੀ।
ਤੇ ਹੋਰ ਪਰਿਵਾਰ ਦੇ ਚਾਚੇ ਤਾਏ ਰਿਸ਼ਤੇਦਾਰ ਕੋਈ?
ਹੈਗੇ ਸਾਰੇ ਚੰਡੀਗੜ੍ਹ ਹੀ ਆ, ਸਾਰੇ ਤਾਏ ਚਾਚੇ ਵੀ ਆ, ਉਹ ਸਭ ਚੰਡੀਗੜ੍ਹ ਹੀ ਆ, ਚਾਚਾ ਵੀ ਚੰਡੀਗੜ੍ਹ ਆ।
ਤੇ ਰਾਜਵੀਰ ਕਦੋਂ ਕਦੋਂ ਇੱਥੇ ਆਉਂਦੇ ਹੁੰਦੇ ਸੀ ਪਿੰਡ ਦੇ ਵਿੱਚ?
ਜਦੋਂ ਫ੍ਰੀ ਹੁੰਦੇ ਸੀ ਪਿੰਡ ਹੀ ਹੁੰਦੇ ਸੀ, ਜ਼ਿਆਦਾ ਟਾਈਮ ਪਿੰਡ 'ਚ ਹੀ ਬਿਤਾਉਂਦੇ ਸੀ। ਹਾਂਜੀ।
ਤੁਸੀਂ ਮਤਲਬ ਅਹ, ਪਿੰਡ ਦੇ?
ਮੈਂ ਮੈਂ ਪੰਚਾਇਤ ਮੈਂਬਰ ਹਾਂ ਜੀ ਪਿੰਡ ਦਾ।
ਤੇ ਅਹ,
ਸਾਡੇ ਨਾਲ ਅੱਜ ਕੱਲ੍ਹ ਜੀ ਪੰਚਾਇਤ ਪੰਦਰਾਂ ਅਕਤੂਬਰ ਦੀ ਇਲੈਕਸ਼ਨ ਸੀ ਪਿਛਲੇ ਸਾਲ, ਅੱਜ ਕੱਲ੍ਹ ਸਾਡੇ ਨਾਲ ਪੂਰੇ ਜੋਸ਼ ਸ਼ੋਸ਼ ਨਾਲ ਸਾਡੇ ਨਾਲ ਪਿੰਡ ਦੇ ਵਿੱਚ ਸਾਡੀਆਂ ਵੋਟਾਂ ਲਈ ਤੁਰਿਆ ਹੋਇਆ ਸੀਗਾ ਜੀ। ਬਹੁਤ ਦਿਲੋਂ ਖੁੱਲ੍ਹ ਕੇ ਸਾਡੇ ਪਿੰਡ ਲਈ ਸੇਵਾ ਕਰਦਾ ਸੀ।
ਨਾਲ ਜਾਂਦੇ ਸੀ?
ਪੂਰਾ ਜੀ ਪੂਰਾ, ਕੋਈ ਹੋਈ ਨਹੀਂ ਸੀਗਾ ਇਦਾਂ ਵੀ ਵੀ ਮੈਂ ਗਾਇਕ ਹਾਂ ਵੱਡਾ ਗਿਆ। ਜੋ ਉਹਨੇ ਜੋ ਪਿੰਡ ਲਈ ਕਹਿਣਾ, ਉਹਨੇ ਕਹਿਣਾ ਵੀਰੇ ਮੈਂ ਆ ਗਿਆ, ਕੋਈ ਪਿੰਡ ਆ ਕੇ ਗੱਲ ਕਰਦਾ।
ਕਹਿੰਦੇ ਅਰਦਾਸ ਵਗੈਰਾ ਵੀ ਕਰਾਈ ਗਈ ਸੀ।
ਬਹੁਤ ਹਾਂ ਜੀ, ਮਾਰੇ ਪ੍ਰਕਾਸ਼ ਕਰਾਏ ਸੀਗੇ, ਜੋ ਸਾਨੂੰ ਉਸ ਤੋਂ ਬਾਅਦ ਪਤਾ ਲੱਗਿਆ ਤਾਂ ਸਾਡਾ ਮਨ ਡੋਲ ਗਿਆ ਜੀ।
ਤੇ ਅਹ, ਸੰਸਕਾਰ ਬਾਰੇ ਪਤਾ ਲੱਗਿਆ ਵੀ ਇੱਥੇ ਅਹ, ਇਹ ਪਿੰਡ ਹੀ ਲੈ ਕੇ ਆਉਣਗੇ?
ਸੰਸਕਾਰ ਕੱਲ ਕਰਾਂਗੇ। ਪਿੰਡ ਹੀ ਲੈ ਕੇ ਆਉਣਗੇ।
ਹਾਂਜੀ
ਮਾਤਾ ਜੀ, ਰਾਜਵੀਰ ਜਵੰਦਾ ਸੀ
ਰਾਜਵੀਰ ਜਵੰਦਾ ਇਸੇ ਪਿੰਡ ਦੇ ਸੀਗੇ ਤੁਹਾਡੇ?
ਹਾਂਜੀ, ਇਸੇ ਪਿੰਡ ਦੇ ਸੀ ਜੀ।
ਕਿਹੜੇ ਪਿੰਡ ਦਾ ਸੀ?
ਇਹ ਪੋਨਾ ਪਿੰਡ ਦਾ ਸੀ ਜੀ।
ਪੋਨੇ ਪਿੰਡ ਦਾ।
ਤੇ ਕਿਸ ਤਰ੍ਹਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਤੁਹਾਡੇ ਨਾਲ ਮਿਲਦਾ ਕਿਸ ਤਰ੍ਹਾਂ ਮਿਲਦਾ ਸੀ ਤੁਹਾਨੂੰ ਆ ਕੇ?
ਬਹੁਤ ਵਧੀਆ ਸੁਭਾਅ ਸੀ ਜੀ, ਬਹੁਤ ਵਧੀਆ। ਮਿਲਦਾ ਸੀ, ਹੱਸ ਖੇਡ ਕੇ ਮਿਲਦਾ ਸੀ ਜੀ।
ਹੂੰ
ਹਾਂਜੀ, ਬਹੁਤ ਜ਼ਿਆਦਾ ਠੀਕ ਸੀ ਬੱਚਾ।
ਹਰ ਹਰ ਇੱਕ ਨੂੰ
ਹੂੰ
ਹਾਂ ਹਾਂਜੀ, ਮਿਲਦਾ ਸੀ ਜੀ।
ਜੱਫੀ ਪਾ ਕੇ ਮਾਤਾ ਹੋਣ ਨੂੰ ਮਿਲਦਾ ਹੁੰਦਾ।
ਅੱਛਾ।
ਹਾਂਜੀ।
ਅੱਛਾ, ਅ, ਅ, ਹੋਰ ਕੀ ਅ, ਕਿੱਦਾਂ ਸੁਭਾਅ ਸੀਗਾ, ਕਿਸ ਤਰ੍ਹਾਂ?
ਸੁਭਾਅ ਤਾਂ ਜੀ ਬਹੁਤ ਵਧੀਆ, ਗਰਮੀ 'ਚ ਤਾਂ ਕਦੇ ਆਉਂਦੇ ਨਹੀਂ ਸੀ।
ਬਹੁਤ ਚੰਗਾ ਸੀ ਸੁਭਾਅ ਦਾ।
ਅੱਛਾ।
ਅੱਜ ਜਦੋਂ ਪਤਾ ਲੱਗਿਆ ਪਿੰਡ ਦੇ ਵਿੱਚ ਸੋਗ ਦੀ ਲਹਿਰ ਬਣ ਗਈ,
ਹਾਂ ਜੀ,
ਹਾਂਜੀ, ਸੌਗ ਦੀ ਲਹਿਰ ਬਣ
ਕੀ
ਸੌ
ਜੀ, ਬਹੁਤ ਜ਼ਿਆਦਾ ਜੀ।
ਲੱਗਦਾ ਪਿੰਡ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਦੀ ਸਿਹਤ ਦੀ ਕਾਮਨਾ ਕੀਤੀ ਜਾ ਰਹੀ ਸੀ?
ਹਾਂਜੀ, ਪਿੰਡ ਤਾਂ ਜੀ ਉਦੋਂ ਦਾ ਹੀ ਬਹੁਤ ਜ਼ਿਆਦਾ ਗਮੀ ਚ ਸੀ ਜਿੱਦੇ ਦਾ ਵੈਂਟੀਲੇਟਰ ਤੇ ਪਿਆ ਸੀ ਇਹ। ਹਾਂਜੀ, ਅੱਜ ਵੀ ਬੋਲਦਾ, ਅੱਜ ਵੀ ਹੂੰ ਕਹਿੰਦਾ, ਅੱਜ ਵੀ ਹੱਸਦਾ ਜਾਂ ਅੱਜ ਵੀ ਕੋਈ ਗੱਲ ਕਰਦਾ।
ਗੁਰਦੁਆਰੇ ਅਖੰਡ ਪਾਠ ਕਰਾਇਆ ਗਿਆ ਸੀ ਅੱਜ। ਹਾਂਜੀ,
ਹਾਂਜੀ ਸਾਨੂੰ
ਤੇ ਚੇਤੇ ਆਉਂਦੇ ਉਹ ਪਲ ਜਿਹੜੇ ਕਿ ਤੁਹਾਨੂੰ?
ਬਹੁਤ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੇਤੇ ਆਉਂਦਾ, ਗੀਤ ਹੀ ਨਹੀਂ ਉਹਦੇ। ਮੈਂ ਤਾਂ ਉਹੀ ਵੀਡੀਓ ਲਾ ਕੇ ਦੇਖਦੀ ਆ ਇਹਦੇ, ਬਸ ਗੀਤ ਇਹਦੀਆਂ ਸੁਣਦੀਆਂ ਗੱਲਾਂ ਬਸ
ਭੁੱਲਦੇ ਨਹੀਂ।
ਹੂੰ ਅੱਛਾ, ਕਿਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਸੀਗੀਆਂ, ਕਿਸ ਤਰ੍ਹਾਂ?
ਹਰ ਵਕਤ। ਬਹੁਤ ਜ਼ਿਆਦਾ ਵਧੀਆ ਸੋਹਣੀਆਂ ਗੱਲਾਂ ਕਰਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹੂੰ
ਬੱਚਾ ਹੁੰਦਾ ਇਹ ਪੱਠੇ ਵੀ ਲੈ ਕੇ ਆਉਂਦਾ ਸੀ ਆਪਦਾ ਹੀ ਵੱਢ ਕੇ ਖੇਤੋਂ। ਤੇ ਜਾਣੀ ਹਾਂਜੀ, ਬੱਚਿਆਂ ਨਾਲ ਠੀਕ ਰਿਹਾ ਜੀ, ਸਾਰਿਆਂ ਨਾਲ ਕਿਸੇ ਲੜਾਈ ਝਗੜਾ ਨਹੀਂ ਸੀ ਕਰਦਾ ਸੀ, ਬਹੁਤ ਵਧੀਆ ਸੀ ਬੱਚਾ।
ਅੱਛਾ, ਨਿਆ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਖੇਡਦਾ ਸੀ ਜਾਂ ਛੋਟੇ ਛੋਟੇ ਬੱਚੇ ਸੀ? ਹੂੰ
ਹਾਂਜੀ
ਕਿਹਾ ਜਾ ਰਿਹਾ ਪਿੱਛੇ ਜੇ ਫਾਦਰ ਸਾਹਿਬ ਦੀ ਡੈਥ ਹੋਈ ਤਾਂ ਹੁਣ ਇਹਨਾਂ ਦੀ।
ਹਾਂਜੀ ਹਾਂਜੀ, ਉਦੋਂ ਹੋਈ ਹੈ ਜੀ। ਹਾਂਜੀ ਫਾਦਰ।
ਅੱਛਾ, ਅਹ, ਦੋ ਅਹ, ਇੱਕ ਹੀ ਘਰ ਦੇ ਵਿੱਚ ਦੋ ਲਗਾਤਾਰ ਚਲੇ ਗਏ।
ਹਾਂਜੀ ਹਾਂਜੀ, ਕੀ ਕਰੀਏ ਫਿਰ, ਹਾਂਜੀ, ਬਹੁਤ ਔਖਾ।
ਅਹ, ਹਨਾ?
ਕਹਿੰਦੇ ਬੱਚੇ ਵੀ ਛੋਟੇ ਆ ਜੀ।
ਛੋਟੇ ਹੀ ਨੇ, ਛੋਟੇ,
ਬੱਚੇ ਚਾਰ ਪੰਜ ਸਾਲ ਦਾ ਬੇਟਾ ਹੋਊਗਾ, ਦਸ ਕੁ ਸਾਲ ਦੀ ਬੇਟੀ ਹੋਊ, ਦਸ ਬਾਰਾਂ ਸਾਢੇ ਕੁ ਪੰਜ ਸਾਲ ਦਾ ਬੱਚਾ ਵਾ ਜੀ।
ਸਾਢੇ ਕੁ ਦੂਜੇ ਪੰਜ ਸਾਲ ਦਾ ਬੱਚਾ।
ਹਾਂਜੀ,
ਠੀਕ
ਕੀ ਲੱਗਦਾ ਪਰਿਵਾਰ ਨੂੰ ਜਿੱਥੇ ਘਾਟਾ ਉੱਥੇ ਹੀ ਪੂਰੇ
ਬਹੁਤ
ਇਹ ਘਾਟਾ ਪੂਰਾ ਹੀ ਨਹੀਂ ਹੋਣਾ ਜੀ। ਹਾਂਜੀ, ਇਹ ਘਾਟਾ ਪੂਰਾ ਨਹੀਂ ਹੋਣਾ, ਮਾਵਾਂ ਨੂੰ ਪੁੱਤ ਨਹੀਂ ਮਿਲਣੇ।
ਪਰਿਵਾਰ ਨੂੰ ਤਾਂ ਪਰਿਵਾਰ ਨੂੰ ਨਗਰ ਨੂੰ ਵੀ,
ਮੈਂ ਜੀ ਪਰਿਵਾਰ ਨੂੰ ਤਾਂ ਜਿਹੜੇ ਸਾਰੇ ਪਿੰਡ ਨੂੰ ਪੈ ਗਿਆ, ਸਾਰੇ ਪਿੰਡ ਨੂੰ। ਹਾਂਜੀ ਹਾਂਜੀ
ਠੀਕ ਹੈ ਜੀ।
ਹਾਂ, ਸਾਰੇ ਪੰਜਾਬ ਨੂੰ ਵੀ ਤਾਂ ਘਾਟਾ ਪਿਆ ਵਾ।
ਹਾਂਜੀ, ਸਾਰੇ ਪਿੰਡ ਨੂੰ। ਹਾਂਜੀ, ਸਾਰੇ ਪੰਜਾਬ ਨੂੰ ਘਾਟਾ ਪਿਆ ਜੀ।
ਹਾਂ।
ਨੂੰ ਵੀ ਮਿਲੇ, ਉਹਨਾਂ ਨੂੰ ਵੀ ਅਸੀਂ ਦਿਲਾਸਾ ਦਿੱਤਾ ਵੀ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਪਰ ਅਰਦਾਸਾਂ ਕੀਤੀਆਂ, ਮੈਨੂੰ ਪੂਰਾ ਭਰੋਸਾ ਸੀ ਪਰਮਾਤਮਾ ਤੇ ਵੀ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਨੇ ਵੀ ਜਵੰਦੇ ਨੂੰ ਕੁਝ ਨਹੀਂ ਹੋ ਸਕਦਾ।
ਹੂੰ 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 ਹੂੰ
ਪਰ ਅੱਜ ਦਾ ਰੱਬ ਤੇ ਵੀ ਸ਼ਿਕਵਾ ਕਿ ਇੰਨੇ ਲੋਕਾਂ ਦੀ ਉਹਨੇ ਅਰਦਾਸ ਨਹੀਂ ਸੁਣੀ, ਪਰ ਰੱਬ ਅੱਗੇ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ।
ਹੂੰ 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 ਹੂੰ
ਸੋ ਇਹ ਜਿਹੜੀ ਖਬਰ ਆਈ ਆਉਣੀ ਨਹੀਂ ਚਾਹੀਦੀ ਸੀ
ਹੂੰ
ਅੱਜ ਵੀ ਕਹਿੰਦੇ ਪਾਠ ਚੱਲ ਰਿਹਾ ਸੀਗਾ, ਭੋਗ ਪੈਣ ਲੱਗਾ ਸੀ।
ਪਿੰਡ 'ਚ ਜੀ। ਹਾਂਜੀ
ਬਿਲਕੁਲ।
ਹੂੰ
ਬਿਲਕੁਲ, ਸਾਨੂੰ ਥਾਂ ਥਾਂ ਤੋਂ ਸਾਡੇ ਦੋਸਤਾਂ ਦੇ ਫੋਨ ਆਏ ਜਿਹੜੇ ਉੱਥੇ ਤੱਕ ਨਹੀਂ ਪਹੁੰਚ ਸਕਦੇ।
ਹੂੰ
ਮਤਲਬ ਗੱਲ ਨਹੀਂ ਸੀ ਹੋ ਰਹੀ, ਗੱਚ ਭਰੇ ਹੋਏ ਸੀ ਸਾਰਿਆਂ ਦੇ।
ਹੂੰ
ਇੰਨਾ ਪਿਆਰ ਕਿਸੇ ਕਲਾਕਾਰ ਪ੍ਰਤੀ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ, ਦੁਨੀਆ ਰੋ ਰਹੀ ਹੈ।
ਹੂੰ
ਗਗਨ ਅੰਦਰ ਬੈਠੇ ਹੋਏ, ਗਗਨ ਕੁਕਰੀ ਕਹਿੰਦੇ ਮੈਂ ਹੁਣੇ ਵੇਖ ਕੇ ਆਇਆ ਤੇ ਲੱਗਦਾ ਹੈ ਜਿਵੇਂ ਹੁਣੇ ਖੜਾ ਆ ਜਾਊਗਾ, ਇੰਨਾ ਮਤਲਬ ਲੱਗ ਹੀ ਨਹੀਂ ਰਿਹਾ ਹੈ
ਸਾਨੂੰ ਉਮੀਦ ਸੀ ਜੀ, ਅਸੀਂ ਪੁੱਛਦੇ ਸਾਡੇ ਪਿੰਡ ਤੋਂ ਵੀ ਇੱਕ ਇੱਦਾਂ ਦਾ ਹਾਦਸਾ ਵਾਪਰਿਆ ਸੀ, ਉਹਨੂੰ ਜਵਾਬ ਦਿੱਤਾ।
ਹੂੰ
ਸਾਡੇ ਬਹੁਤ ਵੱਡਾ ਹਸਪੀਟਲ ਸੀਗਾ ਕੋਲੰਬੀਆ ਏਸ਼ੀਆ, ਉਹਨਾਂ ਨੇ ਦੋ ਦਿਨ ਰੱਖ ਕੇ ਜਵਾਬ ਦਿੱਤਾ।
ਹੂੰ ਹੂੰ
ਅਸੀਂ ਫਿਰ ਥੋੜ੍ਹੀ ਜਿਹੀ ਕੋਸ਼ਿਸ਼ ਕਰਕੇ ਉਹਨੂੰ ਮੈਕਸ ਦੇ ਵਿੱਚ ਐਡਮਿਟ ਕਰਾਇਆ। ਛੇ ਮਹੀਨੇ ਉਹਦੀ ਕੋਈ ਮਤਲਬ ਮੂਵਮੈਂਟ ਨਹੀਂ ਹੋਈ।
ਮੂਵਮੈਂਟ।
ਹੂੰ
ਉਹ ਤੋਂ ਬਾਅਦ ਡਾਕਟਰ ਨੇ ਵੀ ਕਹਿਤਾ ਵੀ ਤੁਸੀਂ ਘਰੇ ਲੈ ਜਾਓ, ਘਰੇ ਆ ਕੇ ਠੀਕ ਹੋ ਗਿਆ ਸੀ।
ਹੂੰ
ਪਰ ਇੱਕ ਹਾਂਜੀ
ਸਾਨੂੰ ਉਮੀਦ
ਹੂੰ
ਉਮੀਦ ਸੀ ਸਾਰਿਆਂ ਨੂੰ, ਹੈ ਨਾ?
ਸੀ ਇਸ ਗੱਲ ਦੀ। ਹਾਂਜੀ, ਅਸੀਂ ਚੱਲ
ਹਰਮਨ ਜੀ ਕਿਹਾ ਕਿ ਅਗਰ ਏਅਰ ਲਿਫਟ ਦੀ ਲੋੜ ਪਈ, ਕਹਿੰਦੇ ਉਹ ਵੀ ਕਰਾਂਗੇ, ਤਾਂ ਉਹਦੀ ਵੀ ਨੌਬਤ ਨਹੀਂ ਪਈ।
ਕਿੱਦਾਂ ਜੀ?
ਏਅਰ ਲਿਫਟ ਕਹਿ ਕੇ ਗਿਆ, ਕਹਿੰਦਾ ਏਅਰ ਲਿਫਟ ਕਰਨ ਦੀ ਲੋੜ ਪਈ ਤਾਂ।
ਸਰ ਸਭ ਕੁਛ ਦੇਖੋ ਜੀ, ਸਾਧਨਾ ਪੱਖੋਂ ਕੋਈ ਕਮੀ ਨਹੀਂ ਸੀ। ਜਵੰਦੇ ਦਾ ਸੁਭਾਅ ਹੈ, ਮੈਂ ਹੈਰਾਨ ਆ ਵੀ ਇੰਨੇ ਕਲਾਕਾਰ ਰੋ ਰਹੇ ਨੇ, ਕਿੰਨਾ ਪਿਆਰ ਕਰਦਾ ਹੋਊ ਛੋਟੇ ਵੱਡੇ ਦਾ, ਲੋਕਾਂ 'ਚ ਕਿੰਨਾ ਪਿਆਰ ਹੋਣਾ, ਉਹਨੂੰ ਆਵਾਜ਼ ਨੂੰ ਕਿੰਨਾ ਪਿਆਰ ਕਰਦੇ ਕਿ ਦੁਨੀਆ ਉਹ ਵੱਖ ਰੋ ਰਹੀ ਆ।
ਹੂੰ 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 ਹੂੰ
ਸੋ ਇਹ ਬਹੁਤ ਹੀ ਵੱਡਾ ਮਾੜਾ ਦਿਨ ਮੈਂ ਕਹੂੰਗਾ ਚੜਿਆ ਜਿਹੜਾ ਅੱਜ ਪਰਿਵਾਰ ਤੇ, ਜਿਹੜਾ ਥੋੜਾ ਥੋੜੇ ਚਿਰ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ, ਇਕੱਲਾ ਹੀ ਮੁੰਡਾ ਸੀ ਤੇ ਦਾਦੀ ਜੀ ਨੇ, ਉਹਨਾਂ ਦੀ ਮਾਤਾ ਜੀ ਨੇ, ਸਾਡੀ ਭੈਣ ਜੀ ਨੇ ਜੀਵਨ ਸਾਥੀ, ਮੈਂ ਬਹੁਤ ਵੱਡਾ ਘੱਟ ਜੀ ਭਾਈ।
ਹੂੰ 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 ਘਰ ਦਾ ਚਿਰਾਗ ਬੁਝ ਗਿਆ।
ਹਰਮਨ ਜੀ, ਇੰਡਸਟਰੀ ਲਈ ਸਮਝਦੇ ਹੋ ਕਾਲਾ ਸਾਲ ਹੈ, ਕਿਉਂਕਿ ਬੈਕ ਟੂ ਬੈਕ ਅਸੀਂ ਦੇਖ ਰਹੇ ਹਾਂ।
ਕਾਲਾ ਸਾਲ ਜੀ। ਮੈਂ ਦੇਖੋ ਬਹੁਤ ਸੋਸ਼ਲ ਮੀਡੀਆ ਘੱਟ ਯੂਜ਼ ਕਰਦਾ, ਮੈਂ ਕਦੇ ਕਦੇ ਪੋਸਟ ਪਾਉਣਾ, ਆਪਣੇ ਸ਼ੋਅ ਦੀ ਵੀ ਨਹੀਂ ਪਾਉਂਦਾ ਕਦੇ।
ਹੂੰ
ਹੁਣ ਮੈਂ ਅੱਜ ਕੱਢ ਕੇ ਦੇਖਿਆ ਭੱਲਾ ਸਾਹਿਬ ਦੀ, ਉਹ ਤੋਂ ਬਾਅਦ ਸਾਡੇ
ਹੂੰ
ਚਰਨਜੀਤ ਆਹੂਜਾ ਸਾਹਿਬ।
ਤੁਲ ਸ਼ਰਮਾ ਜੀ, ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ, ਉਹ ਤੋਂ ਬਾਅਦ ਬਾਈ ਜਵੰਦਾ, ਉਹ ਤੋਂ ਬਾਅਦ ਪਤਾ ਨਹੀਂ ਕਿਹੜੀਆਂ ਕਿਹੜੀਆਂ ਅੱਠ ਸੱਤ ਪੋਸਟਾਂ ਕੱਲੀਆਂ ਇਹੀ ਪਾਈਆਂ ਹੋਈਆਂ ਨੇ ਵੀ ਬਹੁਤ ਮਾੜੀ ਖਬਰ ਆ ਗਈ, ਮਾੜੀ ਖਬਰ।
ਹੂੰ ਹੂੰ
ਪਰ ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਹੂੰ ਹੂੰ
ਅਖੀਰਲੀ ਮੁਲਾਕਾਤ ਕਦੋਂ ਹੋਈ, ਕੁਝ ਯਾਦ?
ਹੂੰ
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਫਾਜ਼ਿਲਕਾ,
ਹਾਂਜੀ।
ਹੂੰ
ਉੱਥੇ ਅਸੀਂ ਗਏ ਸੀ, ਜਵੰਦਾ ਭਾਈ ਵੀ ਆਇਆ ਸੀ ਉੱਥੇ।
ਹੂੰ
ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ, ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ, ਮੈਂ ਜਾਣ ਲੱਗਿਆ ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ।
ਹੂੰ
ਇੰਨੇ ਨੇ ਜਵੰਦਾ ਆ ਗਿਆ, ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ।
ਹੂੰ ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਹੂੰ
ਗਾਇਕੀ ਸ਼ੋਹਰਤਾਂ ਬਾਅਦ ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਸਹੀ
ਹੂੰ
ਹਰਮਨ ਜੀ,
ਸਲਾਮਤ ਹੋਵੇ ਹੈ ਜਿਹਨੇ ਸਾਰੇ
ਹੂੰ
ਹਰਮਨ ਜੀ, ਗਿਆਰਾਂ ਦਿਨ ਲੜਾਈ ਲੜੀ ਜ਼ਿੰਦਗੀ ਮੌਤ ਤੇ ਤੇ ਜ਼ਿੰਦਗੀ ਦੇ ਨਾਲ, ਤੇ ਉਸ ਤੋਂ ਬਾਅਦ ਅਚਾਨਕ ਇਹ ਖਬਰ ਆਣਾ, ਕਿੰਨਾ ਕੁ ਅ, ਸੋਗ ਦੀ ਲਹਿਰ ਜਿਹੜੀ ਬਹੁਤ ਪਿੰਡ ਵਾਸੀ, ਕਿਉਂਕਿ ਪਰਿਵਾਰ ਵਾਂਗੂ ਰਹਿੰਦਾ ਸੀ ਸਾਰਾ ਪਿੰਡ।
ਪਰਿਵਾਰ ਨੂੰ ਸਾਂਭਣਾ। ਬਾਈ ਜੀ, ਆ ਪਤਾ ਲੱਗ ਰਿਹਾ ਲੋਕਾਂ ਤੋਂ, ਅਸੀਂ ਘਰ ਪੁੱਛਿਆ, ਬੰਦਾ ਨਾਲ ਬੈਠਣ ਨੂੰ ਤਿਆਰ ਹੋ ਗਿਆ।
ਹੂੰ।
ਤੇ ਜਵੰਦਾ ਕਹਿੰਦਾ ਹੁੰਦਾ ਸੀ ਮੈਂ ਉਹ ਖਾ- ਕੁਛ ਖਾਂਦਾ ਪੀਂਦਾ ਨਹੀਂ ਸੀ, ਨਾ ਡਰਿੰਕ ਵਗੈਰਾ ਕੁਛ ਨਹੀਂ। ਕਹਿੰਦਾ ਮੇਰਾ ਤਾਂ ਯਾਰ ਸ਼ੌਕ ਹੈ ਆਹੀ ਰਾਈਡ ਕਰਨਾ, ਲ- ਲੈਣਾ ਜਾਂ ਸਟੰਟ ਕਰਨੀ, ਇਹ ਹੈ। ਉਹ ਕੁਲਵਿੰਦਰ ਬਿੱਲਾ ਦੱਸਦਾ ਸੀ ਮੈਨੂੰ, ਕਹਿੰਦਾ ਵੀ ਤੁਸੀਂ ਤਾਂ ਕਰ ਲੈਂਦੇ, ਮੈਨੂੰ ਤਾਂ ਮੇਰਾ ਤਾਂ ਕਹਿੰਦਾ ਫਨ ਵੀ ਇਹੀ ਆ।
ਹੂੰ।
ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਉਹਦਾ ਸ਼ੌਕ ਹੈ ਜਿਹੜਾ
ਕੀ ਲੱਗਦਾ ਜਿਹੜਾ ਸ਼ੌਕ ਸੀਗਾ ਉਹਨਾਂ ਦਾ
ਹੂੰ।
ਉਹੀ
ਉਹੀ ਉਹਦੇ ਲਈ
ਉਹਦਾ ਕਾਲ ਬਣ ਜੂਗਾ।
ਜਿਹੜਾ ਕਾਲ ਬਣ ਜੂਗਾ।
ਕਾਲ ਬਣ ਗਿਆ।
ਹਰਮਨ ਜੀ, ਸ਼ੌਂਕ ਬਹੁਤ ਰੱਖਦੇ ਸੀਗੇ, ਐਡਵੈਂਚਰ ਦਾ ਬਹੁਤ ਸ਼ੌਂਕ ਰੱਖਦੇ, ਰਾਈਡਰ ਦਾ ਬਹੁਤ ਸ਼ੌਂਕ ਸੀਗਾ ਉਹਨਾਂ ਨੂੰ।
ਤਾਂ ਬਿਲਕੁਲ ਇਹ
ਬਾਈਕ, ਨਵੀਂ ਨਵੀਂ ਬਾਈਕ ਖਰੀਦ ਕੇ ਉਹਨਾਂ ਰਾਈਡਿੰਗ ਕਰਨਾ। ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅਵਾਰਾ ਪਸ਼ੂਆਂ ਦੇ ਕਾਰਨ ਜੇਕਰ ਸਰਕਾਰ ਨੱਥ ਪਾਈ ਹੁੰਦੀ?
ਭਾਈ ਉਹ ਚੱਲ ਰਹੀ ਆ ਗੱਲ, ਅੱਜ ਹੋ ਕੇ ਖਤਮ ਹੋ ਜੂ। ਅਵਾਰਾ ਪਸ਼ੂ ਅੱਜ ਦੇ ਵੀ ਇਹ ਰੌਲਾ ਪੈਂਦਾ, ਅੱਜ ਇਹ ਰੌਲਾ ਪੈ ਰਿਹਾ, ਗਊਆਂ ਸਾਂਭ ਲਓ। ਮੈਂ ਕਹਿੰਦਾ ਮਹੀਨੇ ਨੂੰ ਕਿਸੇ ਨੇ ਬੋਲਣਾ ਨਹੀਂ, ਨਾ ਮੈਂ ਬੋਲਣਾ ਨਾ ਸਰਕਾਰ ਨੇ।
ਹੂੰ ਹੂੰ ਹੂੰ
ਇਹ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਆਪਾਂ ਟੈਕਸ ਦਿੰਦੇ ਆ, ਉਹਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ
ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਜੇ ਜਵੰਦੇ ਦੇ ਪਰਿਵਾਰ ਤੇ ਆ ਪਈ ਇਹੀ ਅਹ, ਜਿਹੜਾ ਹਾਦਸਾ ਗਊਆਂ ਦਾ ਆਪਾਂ ਕਹਿੰਦੇ ਹਾਂ, ਰੋਜ਼ ਸੁਣਦੇ ਹਾਂ, ਅੱਜ ਆਪਾਂ ਬੋਲ ਲਾਂਗੇ ਫਿਰ ਖਤਮ ਹੋ ਜੂ ਕਹਾਣੀ।
ਹੂੰ ਜੀ ਜੀ
ਅੱਛਾ, ਗਾਣੇ ਸੱਭਿਆਚਾਰ ਤੇ ਵਿਰਸੇ ਨਾਲ ਜੁੜੇ ਹੁੰਦੇ ਸੀ।
ਬਾਈ ਪੁੱਛੋ ਨਾ ਕੁਛ, ਸਾਡੇ ਘਰ ਚ ਗਾਣੇ ਜਵੰਦੇ ਤੇ ਮੈਂ ਇੰਟਰਵਿਊਜ਼ ਦੇ ਵਿੱਚ ਵੀ ਦੱਸਦਾ ਰਿਹਾ, ਬਹੁਤ ਪਿਆਰ ਕਰਦਾ ਸਾਡਾ ਸਾਰਾ ਪਰਿਵਾਰ ਹੈ ਨਾ।
ਤੇ ਲੱਗਦਾ ਇੱਕ ਮਣਕਾ ਜਿਹੜਾ ਉਹ ਗਾਨੀ ਦਾ ਜਿਹੜਾ ਸੁੱਚੀ ਅਹ, ਤੁਹਾਡੇ ਵਰਗੇ ਜਿਹੜੇ ਆਰਟਿਸਟ ਉਹ
ਪਹਿਲੀ ਵਾਰ ਬਿਲਕੁਲ ਜੀ, ਬਹੁਤ।
ਕੁੜਤਾ ਚਾਦਰਾ ਜਿਹੜਾ ਪਾਇਆ ਹੁੰਦਾ ਸੀਗਾ ਉਹ ਕੋਈ
ਨਿਕਲ ਗਿਆ।
ਬਾਈ ਜੀ ਪੁੱਛੋ ਨਾ, ਨਜ਼ਰ ਲੱਗਣ ਵਾਲਾ ਕੰਮ ਸੀਗਾ। ਉਹਨਾਂ ਦੀ ਮਾਤਾ ਜੀ ਨਾਲ ਗੱਲ ਕੀਤੀ ਮੈਂ, ਮੁੰਡਾ ਸੋਹਣਾ ਇੰਨਾ ਸੀ ਨਾ ਉਹ, ਅਸੀਂ ਉਹਨੂੰ ਅਹ, ਕਿਤੇ ਸਟੇਜ ਤੇ ਮਿਲ ਜਾਂਦਾ ਦੇਖਦੇ ਰਹਿੰਦੇ ਆ।
ਹਾਂਜੀ, ਕੁਛ ਜਵਾ- ਉਮਰ ਵੀ ਨਹੀਂ ਸੀਗੀ ਅਜੇ ਤੱਕ।
ਭਾਜੀ ਕਿੱਥੇ ਉਮਰ ਆ ਕਿਹੜੀਆਂ ਹੁੰਦੀਆਂ ਨਾ।
ਬੱਚਿਆਂ ਲਈ ਬਹੁਤ ਔਖਾ ਹੈ ਕਿਉਂਕਿ ਹਜੇ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਜਿਹੜੀ ਹੈ ਦੇਖਣੀ ਹੈ, ਪਰ ਪਿਤਾ ਤੋਂ ਬਿਨਾਂ ਹੈ।
ਬਹੁਤ ਬਹੁਤ ਵੱਡਾ ਘਾਟਾ ਜੀ ਜਿਹੜਾ, ਚਲੋ ਸੰਗੀਤ ਜਗਤ ਲਈ ਤਾਂ ਘਾਟਾ ਪਿਆ ਹੀ ਪਿਆ, ਜਿਹੜਾ ਪਰਿਵਾਰ ਲਈ ਪਿਆ ਉਹ ਪਰਿਵਾਰ ਹੀ ਜਾਣੂ, ਮਤਲਬ ਉਹਨੂੰ ਉਹਨੂੰ ਇਹ ਮਹਿਸੂਸ ਕਰਨਗੇ ਉਹ।
ਪਰਿਵਾਰ ਲਈ ਕਦੇ ਪੂਰਾ ਨਹੀਂ।
ਚਲੋ ਅਸੀਂ ਤਾਂ ਭਰਾਵਾਂ ਦੇ ਤੌਰ ਤੇ ਜਿੰਨਾ ਚਿਰ ਵੀ ਹੋਇਆ ਨਾਲ ਖੜਾਂਗੇ ਪਰਿਵਾਰ ਦੇ ਜਿਵੇਂ।
ਹੁਣ ਤੋਂ ਕੁਝ ਦੇਰ ਦੇ ਵਿੱਚ ਜਿਹੜਾ ਅ, ਪਾਰਥਿਵ ਅ, ਸਰੀਰ ਹੈ ਉਹ ਇੱਥੇ ਆਉਣ ਵਾਲਾ ਹੈ ਤੇ ਤੁਹਾਡੀ ਗੱਲਬਾਤ ਹੋਈ?
ਸ਼ਾਇਦ ਹੀ ਗੱਲ ਹੋਈ ਸੀ, ਕਹਿੰਦੇ ਲੁਧਿਆਣੇ ਤੱਕ ਆ ਗਏ ਆ ਜੀ। ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ,
अभी गायक गगन कोकरे भी पहुंचे हैं, बातचीत करेंगे जी।
ਅ, ਭਾਜੀ ਅੱਜ ਤੁਸੀਂ ਪਹੁੰਚੇ ਹੋ,
गगन जी, एक सांस्कृतिक, एक कलाकार, एक सब्भ्याचारक कलाकार जवंदा रहे हैं, तो एक ना पूरा होने वाला जो घाटा है वो पंजाब को पड़ा है।
ਦੋ ਕੁ ਮਿੰਟ ਖਤਮ ਕਰ ਲਓ ਯਾਰ।
ਭਾਜੀ, ਬਹੁਤ ਵੱਡੀ ਟ੍ਰੈਜਡੀ ਹੈ ਜੀ ਸਾਡੇ ਪੰਜਾਬ ਲਈ, ਪੂਰੀ ਪੰਜਾਬੀ ਕੌਮ ਲਈ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਪੰਜਾਬੀ ਵੱਸਦੇ ਆ ਉਹਨਾਂ ਲਈ, ਤੇ ਸਾਡੀ ਸਿੰਗਰ ਕਮਿਊਨਿਟੀ, ਐਕਟਿੰਗ ਕਮਿਊਨਿਟੀ ਲਈ ਬਹੁਤ ਵੱਡੀ ਟ੍ਰੈਜਡੀ ਹੈ ਜੀ। ਸਾਰਿਆਂ ਨੂੰ ਹੀ ਪਤਾ ਜੀ ਇਸ ਚੀਜ਼ ਬਾਰੇ। ਹੋਰ ਕੋਈ ਜੀ ਚੀਜ਼? ਬਸ ਜੀ।
तो सर, अगर बात करें परिवार की तो इतने दिनों से परिवार भी अस्पताल में रहा, सभी कलाकारों ने भी दुआएं मांगी हैं, तो कहीं ना कहीं क्या लगता है कि क्या उस चीज़ की कमी रह गई है कि आज जो
ਹਾਂਜੀ। ਕੋਈ ਕਮੀ ਨਹੀਂ ਰਹੀ ਜੀ ਕਿਸੇ ਚੀਜ਼ 'ਚ। ਸਾਰਾ ਕੁਛ ਜੋ ਜੋ ਚੀਜ਼ਾਂ ਕਰ ਸਕਦੇ ਸੀ ਸਾਰਿਆਂ ਨੇ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਘਰਦਿਆਂ ਨੇ ਇਲਾਜ ਕਰਾਇਆ ਜਿੰਨਾ ਕਰਾ ਸਕਦੇ ਸੀਗੇ, ਤੇ ਹੁਣ ਵੀ ਜੋ ਹੋ ਸਕਦਾ ਸੀ ਉਹ ਕੀਤਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੇ ਵਿੱਚ ਆ। ਆਹ ਗਾਵਾਂ ਮੱਝਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਾਂਭੋ ਜੀ।
का काउसेस भी दिया जा रहा है, लेकिन।
ਜੋ ਵੀ ਹੈ ਜੀ ਇਹਨਾਂ ਨੂੰ ਤਰੀਕੇ
ਗਗਨ ਜੀ, ਗਗਨ ਜੀ, ਕੋਈ ਯਾਦਗਾਰ ਪਲ ਕੋਈ ਉਹਨਾਂ ਨਾਲ ਬਿਤਾਏ ਹੋਏ ਤੁਹਾਡੇ?
ਸਾਰੇ ਹੀ ਪਲ ਯਾਦਗਾਰ ਆ ਜੀ। ਹੁਣ ਹੁਣ ਜੇ ਮੈਂ ਸੋਚਦਾ ਇਹ ਇੱਕ ਇੱਕ ਮੂਮੈਂਟ ਉਹਦੇ ਨਾਲ ਯਾਦਗਾਰ ਆ ਜੀ।
ਜੀ।
ਹੁਣ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਉਹਨੂੰ ਕੈਪਚਰ ਕਰ ਲੈਂਦਾ, ਮੈਂ ਉਹਨੂੰ ਮਿਲਣਾ ਸੀ, ਮਿਲ ਨਹੀਂ ਪਾਇਆ। ਵੀਹ ਪੱਚੀ ਦਿਨ ਪਹਿਲਾਂ ਕੈਨੇਡਾ ਅ, ਅਸੀਂ ਇਕੱਠੇ ਹੋਣਾ ਸੀ, ਮੈਂ ਦੋ ਦਿਨ ਪਹਿਲਾਂ ਫਲਾਈ ਕਰ ਗਿਆ ਅਮਰੀਕਾ ਨੂੰ ਉੱਥੋਂ। ਉਹ ਮੈਨੂੰ ਹੁਣ ਮਿਸ ਕਰਦਾ ਜੀ ਮੈਂ ਉਹ।
ਕੀ ਲੱਗਦਾ ਇੰਡਸਟਰੀ ਤੇ ਪਰਿਵਾਰ ਨੂੰ ਘਾਟਾ ਪਿਆ ਜੀ?
ਪਹਿਲੇ ਪਹਿ- ਪਹਿਲੇ ਜਸਵਿੰਦਰ ਭੱਲਾ ਜੀ ਚਲੇ ਗਏ ਜੀ, ਉਸ ਤੋਂ ਬਾਅਦ ਅੰਦਰੇ, ਉਸ ਤੋਂ ਬਾਅਦ ਹੁਣ ਅਹ, ਅਹ, ਮਸ਼ਹੂਰ ਗਾਇਕ ਜੀ ਜਵੰਦਾ ਸਾਹਿਬ ਚਲੇ ਗਏ ਜੀ।
ਹਾਂਜੀ, ਨਹੀਂ, ਚਰਨਜੀਤ ਅਹੂਜਾ ਜੀ, ਅਹ,
ਚਰਨਜੀਤ ਅਹੂਜਾ ਜੀ।
ਅਹੂਜਾ ਜੀ।
ਭੱਲਾ ਸਾਹਿਬ, ਅਹ, ਹੁਣ ਜਵੰਦਾ ਵੀਰ।
ਰਾਜਵੀਰ। ਹਾਂਜੀ।
ਚਲੋ ਉਹ ਉਹ ਫਿਰ ਵੀ ਏਜਡ ਸੀਗੇ, ਉਹ ਬਹੁਤ ਲੈਜੈਂਡਰੀ ਚੀਜ਼ਾਂ ਕਰਕੇ ਗਏ ਨੇ।
ਜੀ ਜੀ।
ਹੂੰ।
ਜਵੰਦੇ ਨੇ ਹਜੇ ਬਹੁਤ ਕੁ ਕਰਨਾ ਸੀ ਬਾਈ ਲਾਈਫ ਦੇ ਵਿੱਚ, ਬਹੁਤ ਚੀਜ਼ਾਂ ਹਜੇ ਦੇਣੀਆਂ ਸੀ।
ਹੂੰ।
ਉਹ ਬਹੁਤ ਟੈਲੈਂਟਡ ਬੰਦਾ ਆ।
ਹੂੰ।
ਤੇ ਸੋ ਬਾਈ ਇਹ ਇਹਨੂੰ ਆਪਾਂ ਉਧਰ ਮਿਲਾ ਨਹੀਂ ਸਕਦੇ, ਪਰ ਉਹਨਾਂ ਦਾ ਜਾਣਾ ਵੀ ਬਹੁਤ ਵੱਡਾ ਘਾਟਾ ਆ ਤੇ ਸਾਡੀ ਇੰਡਸਟਰੀ ਲਈ ਸਾਰਿਆਂ ਦਾ ਜਾਣਾ ਬਹੁਤ ਵੱਡਾ ਘਾਟਾ ਪੰਜਾਬੀ।
ਹੂੰ।
ये थे गायक।
ਸਰ, ਕੀ ਨਾਮ ਆ ਜੀ? ਇੱਕ ਮਿੰਟ।
ਮੇਰਾ ਨਾਮ ਲੱਕੀ ਜੀ।
ਲੱਕੀ ਜੀ, ਕਿਹੜਾ ਪਿੰਡ ਹੈ?
ਉਹਨਾਂ ਜੀ।
ਉਹਨਾਂ ਜੀ, ਕੀ ਲੱਗਦਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀਗੇ।
ਕਿਸ ਤਰ੍ਹਾਂ ਸੁਭਾਅ ਸੀਗਾ ਰਾਜਵੀਰ ਜਵੰਦਾ ਦਾ ਤੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਬਹੁਤ ਵਧੀਆ ਸੀ। ਜਿੱਦਾਂ ਆਪਾਂ ਖੜੇ ਹਾਂ ਇਸ ਤਰ੍ਹਾਂ ਹੀ।
ਹੂੰ।
ਮਤਲਬ ਪਿੰਡ 'ਚ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜੇ ਹਾਂ ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਵੀ ਮੌਤ ਦੀ ਖਬਰ ਤੋਂ ਬਾਅਦ ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਤੁਹਾਨੂੰ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਹੂੰ। ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਅ, ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਵਿੱਚੋਂ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦੇ ਨਾਲ, ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ।
ਹੂੰ।
ਸਾਡੇ ਲਈ ਤਾਂ ਸਭ ਥੱਲੇ ਆ ਉਹਦੇ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ, ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾਂਦੇ ਸੀ, ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦਾ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦਾ, ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦੇ ਸੀ, ਹੜ੍ਹਾਂ ਦੇ ਵਿੱਚ ਵੀ ਮਦਦ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਸਾਡਾ ਜੀ। ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ ਦੇ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ ਦੋ ਸਾਲ ਪਹਿਲਾਂ।
ਹਾਂ, ਦੋ ਕੁ ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ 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 ਉਹ- ਉਹ ਵੀ ਗਾਇਕ ਸੀਗੇ ਜਾਂ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ ਜੀ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ ਹੋਏਗਾ ਜੀ, ਬਾਰਾਂ ਇੱਕ ਵਜੇ ਦੇ ਕਰੀਬ ਹੋਊਗਾ।
ਬਾਰਾਂ ਇੱਕ ਵਜੇ ਕਰੀਬ ਹੋਊਗਾ।
ਹਾਂ।
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ।
ਚੰਡੀਗੜ੍ਹੋਂ ਆਏ। ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰੇ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ ਦਸ ਕੁ ਵਜੇ।
ਅ, ਅਖੰਡ ਪਾਠ ਵੀ ਰਖਾਏ ਗਏ, ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਸ- ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਉਹ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ ਨਹੀਂ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ ਉਹ ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ।
ਹਾਂ, ਚੰਡੀਗੜ੍ਹ ਸੀ।
ਚੰਡੀਗੜ੍ਹ, ਠੀਕ ਹੈ।
ਠੀਕ ਹੈ।
ਠੀਕ ਆ ਜੀ।